हम उसका अफसोस मानते गलत है ना सर?
नहीं, आप क्यों माफी मांगेंगे जी? ਆਪ ਕਿਉਂ ਮਾਫੀ? ਜਿਹੜਾ ਮੁੰਡਾ ਹੈਗਾ ਜੀ, ਸੱਦ ਲਓ।
ਆਓ, ਮੁੰਡਾ ਇੱਥੇ ਹੀ ਆ, ਮੈਂ ਤਾਂ ਹੀ ਮਿਲਾਣਾ ਤੁਹਾਨੂੰ ਉਹਦੇ ਨਾਲ ਹੀ ਮੁੰਡੇ
ਉਹਨੂੰ ਸੱਦ ਲਓ। ਨਹੀਂ ਭਾਜੀ, ਨਹੀਂ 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 ਨਹੀਂ।
ਅੰਦਰ ਬਹਿ ਗੱਲ ਕਰਨੇ ਆ। ਇਹ ਮੁੰਡਾ ਇੱਥੇ ਹੀ ਆ, ਕਿੱਥੇ ਆ?
ਵੇਖੋ ਜੀ, ਇੱਕ ਘੰਟਾ ਸ- ਪਰਿਵਾਰ ਖਰਾਬ ਹੋਇਆ ਸਾਡਾ, ਇੱਕ ਘੰਟਾ ਤੇ ਨਹੀਂ ਅਸੀਂ ਉੱਠਦੇ, ਉਨੀ ਤੋਂ ਬਾਅਦ ਗੱਲ ਕਰਾਂਗੇ ਜਿਹੜੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਦਰਪਾਲ ਸਿੰਘ ਬੈਂਸ, ਯੂਥ ਪੰਜਾਬ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਇਸ ਵੇਲੇ ਬੈਠੇ ਆ ਪਠਾਨਕੋਟ ਅਹ, ਲਦਬਾਲਵਾ ਟੋਲ ਪਲਾਜ਼ੇ ਦੇ ਉੱਪਰ ਔਰ ਟੋਲ ਪਲਾਜ਼ੇ ਵਾਲੇ ਜਿਹੜੇ ਤੇ ਸਾਡੇ ਪੰਜਾਬੀ ਭਰਾ ਨੇ, ਉਹ ਤਾਂ ਸਾਡਾ ਸਾਥ ਦਿੰਦੇ ਪੂਰਾ, ਵੀ ਉਹਨਾਂ ਨੂੰ ਸਾਡੀ ਸੱਭਿਅਤਾ ਵੀ ਪਤਾ, ਸਾਡੇ ਪਰਿਵਾਰਾਂ ਦੀ ਇੱਜ਼ਤ ਦਾ ਵੀ ਪਤਾ, ਭੈਣਾਂ ਤੇ ਜਿਹੜੇ ਸਾਡੀਆਂ ਨਾਲ ਮਾਵਾਂ ਧੀਆਂ ਹੁੰਦੀਆਂ ਨੇ, ਉਹਨਾਂ ਦੀ ਸੱਭਿਅਤਾ ਨੂੰ, ਉਹਨਾਂ ਦੀ ਇੱਜ਼ਤ ਕਿੱਦਾਂ ਕਰਨੀ ਇਹ ਵੀ ਪਤਾ। ਪਰ ਜਿਹੜੇ ਇੱਥੇ ਪ੍ਰਵਾਸੀ ਆ ਕੇ, ਬਾਹਰੋਂ ਆ ਕੇ ਸਾਡੇ ਪੰਜਾਬ ਤੇ ਰਾਜ ਵੀ ਕਰ ਰਹੇ ਨੇ ਤੇ ਇਹਨਾਂ ਪੰਜਾਬੀ ਭਰਾਵਾਂ ਦੇ ਉੱਤੇ ਰਾਜ ਵੀ ਕਰ ਰਹੇ ਨੇ, ਤੇ ਇਹ ਜਿਹੜੇ ਥੱਲੇ ਸਾਡੇ ਵੀਰ ਸਾਰੀ ਦਿਹਾੜੀ ਘੱਟਾ ਖਾਂਦੇ ਨੇ, ਇਹਨਾਂ ਦੇ ਉੱਤੇ ਤਸ਼ੱਦਦ ਵੀ ਕਰਦੇ ਨੇ, ਤੇ ਨਾ ਤੇ ਉਹਨਾਂ ਨੂੰ ਬੋਲਣ ਦਾ ਪਤਾ, ਕਿਸੇ ਪਰਿਵਾਰ ਦੀ ਬੋਲਬਾਣੀ ਕਿੱਦਾਂ ਕਰਨੀ ਹੈ, ਤੇ ਨਾ ਹੀ ਇੱਜ਼ਤ ਦਾ ਪਤਾ। ਔਰ ਇੱਥੇ ਸਾਡਾ ਇੱਕ ਯੂਨੀਅਨ ਦੇ ਮੈਂਬਰ ਟੋਲ ਦੇ ਉੱਤੋਂ ਲੰਘਦੇ ਪਏ ਸੀ ਤੇ ਇਹਨਾਂ ਦੇ ਜਿਹੜੇ ਇੰਚਾਰਜ ਨੇ, ਉਹਨਾਂ ਨੇ ਮਿਸਬਿਹੇਵ ਕੀਤਾ, ਜਿਹਦੇ ਕਾਰਨ ਅਸੀਂ ਇਸ ਟੋਲ ਪਲਾਜ਼ੇ ਦੇ ਉੱਤੇ ਧਰਨਾ ਲਾਇਆ। ਜਿੰਨੀ ਦੇਰ ਹੁਣ ਇਹ ਮਾਫੀ ਨਾ ਮੰਗਣਗੇ ਲਿਖਤ ਦੇ ਵਿੱਚ, ਓਨੀ ਦੇਰ ਇੱਥੇ ਇਦਾਂ ਹੀ ਕਾਰਵਾਈ ਕੱਲ ਚੱਲਦੀ ਰਹੂਗੀ। ਤੇ ਜਿਹੜੇ ਮੇਰੇ ਬਾਕੀ ਭਰਾ ਨੇ, ਜੋ ਵੀ ਵੀਡੀਓ ਵੇਖਣ, ਉਹਨਾਂ ਨੂੰ ਇਹ ਅਪੀਲ ਆ ਕਿ ਤੁਸੀਂ ਸਾਰੇ ਟੋਲ ਪਲਾਜ਼ੇ ਦੇ ਉੱਪਰ ਪਹੁੰਚੋ ਤੇ ਇੱਥੇ ਜਿਹੜਾ ਧਰਨਾ ਆ, ਉਹ ਹੁਣ ਆਪਾਂ ਲਾਵਾਂਗੇ। ਜਿੰਨੀ ਦੇਰ ਕੋਈ ਹੱਲ ਨਹੀਂ ਹੁੰਦਾ, ਓਨੀ ਦੇਰ ਤੇ ਧਰਨਾ ਚੱਲੂਗਾ ਇਦਾਂ ਹੀ। ਭਾਵੇਂ ਥੋੜੇ ਆ, ਪਰ ਆਪਣੇ ਹੱਕ ਵਾਸਤੇ, ਆਪਣੀ ਇੱਜ਼ਤ ਨੂੰ ਬਹਾਲ ਕਰਨ ਵਾਸਤੇ, ਆਪਣੇ ਆਪ ਵਾਸਤੇ ਸਾਨੂੰ ਲੜਨਾ ਆਉਂਦਾ ਆ। ਧੰਨਵਾਦ ਜੀ।